ਸਰ, ਜਿਹੜਾ ਅ, ਤੁਸੀਂ ਇਹ ਹੈਰੋਇਨ ਫੜੀ ਆ, ਉਸ ਸੰਬੰਧ ਵਿੱਚ ਕੀ ਕਹਿਣਾ?
ਜੀ। ਦੇਖੋ ਜੀ, ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਤੇ ਡਰੱਗ ਅਗੇਂਸਟ ਬਿਲਕੁਲ ਨੋਨ ਟੋਲਰੈਂਸ ਪਾਲਿਸੀ ਨੂੰ ਉਸ ਵੇਲੇ ਬਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ, ਐਸਐਸ ਐਸਪੀ ਸਰਦਾਰ ਰਮਿੰਦਰ ਸਿੰਘ, ਐਸਪੀ ਇਨਵੈਸਟੀਗੇਸ਼ਨ ਦੀ ਦਿਸ਼ਾ ਨਿਰਦੇਸ਼ ਤੇ ਥਾਣਾ ਘੁਮਾਣ ਦੀ ਪੁਲਿਸ ਥਾਣਾ ਦੇ ਐਸ ਐਚਓ ਨਵ ਨਿਯੁਕਤ ਸੁਖਰਾਜ ਸਿੰਘ ਨੇ ਇੱਕ ਵਿਅਕਤੀ ਨੂੰ I twenty ਕਾਰ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਸਮੇਤ ਕਾਬੂ ਕਰਕੇ ਪਰਚਾ ਰਜਿਸਟਰ ਕੀਤਾ। ਇੱਕ ਵਧੀਆ ਬਰਾ ਇਹਨਾਂ ਦੀ ਇੱਕ ਬਰਾਮਦਗੀ ਹੈ, ਕਮਰਸ਼ੀਅਲ ਬਰਾਮਦਗੀ ਹੈ ਤੇ ਇਸ ਨਾਲ ਨਸ਼ੇ ਨੂੰ ਠੱਲ ਪਏਗੀ। ਇਹ ਜਿਹੜੀ ਸਾਡੀ ਮੁਹਿੰਮ ਹੈ ਨਸ਼ੇ ਦੇ ਖਿਲਾਫ, ਇਹ ਲਗਾਤਾਰ ਚੱਲਦੀ ਰਹੇਗੀ, ਇਸੇ ਚੱਲਦੀ ਰਹੇਗੀ। ਤੇ ਸਭ ਨੂੰ ਇਹੀ ਮੇਰੀ ਅਪੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਵਾ, ਉਹਨੂੰ ਬਿਲਕੁਲ ਸਾਡੇ ਵੱਲੋਂ ਵਾਰਨਿੰਗ ਆ, ਉਹ ਨਸ਼ਾ ਦੇ ਕਾਰੋਬਾਰ ਨੂੰ ਬੰਦ ਕਰ ਦੇਵੇ। ਜਿਸ ਤਰ੍ਹਾਂ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆਇਆ, ਅਸੀਂ ਇਹਦੇ ਅਗੇਂਸਟ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ, ਜਿਹੜੀ ਇਹਦੀ ਜਿਹੜੀ ਇਹਦੀ ਇਹਦੀ ਪੂਰੀ ਚੈੱਕ ਚੈੱਕ ਕਰਾਂਗੇ। ਜਿਹੜੀ ਇਹਨੇ ਨਸ਼ੇ ਦੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ, ਅਸੀਂ ਉਹਨੂੰ ਉਹਦੀ ਫੋਰਫੀਚਰ ਵੀ ਕਰਾਵਾਂਗੇ।
ਸਰ, ਇਹ ਜਿਹੜੇ ਇਹਨੂੰ ਅ, ਫੜਿਆ ਵਾ ਨਸ਼ਾ ਤਸਕਰ ਨੂੰ, ਇਹਨੂੰ ਕਿੱਥੋਂ ਫੜਿਆ ਜੀ?
ਜੀ, ਇਸ ਨੂੰ ਜਿਹੜਾ ਹੈਗੀ ਪੱਟੀਵਾਲ ਰੋਡ, ਪੱਟੀਵਾਲ ਰੋਡ ਪੈਂਦੀ ਹੈ ਘੁਮਾਣਾ ਤੇ, ਉੱਥੋਂ ਇਹ ਗ੍ਰਿਫਤਾਰ ਹੋਇਆ।
ਸਰ, ਇਹਦਾ ਨਾਮ ਕੀ ਹੈ ਜੀ ਤੇ ਇਹਦਾ ਪਿੰਡ ਕਿਹੜਾ?
ਇਹ ਅਨਮੋਲ ਅਨਮੋਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਹੈ, ਪਿੰਡ ਚੀਮਾ ਖੁੱਡੀ ਦਾ। ਇਹਦੇ ਅੱਗੇ ਜਿਹੜਾ ਪਰਚਾ ਰਜਿਸਟਰ ਹੋਇਆ ਉਹ ਬਿਆਸੀ ਨੰਬਰ ਹੈ, ਕੱਲ੍ਹ ਦਾ ਉਹ ਡੇਟਡ ਹੈ ਤੇਈ ਛੇ ਅਠਾਰਾਂ ਤੇਈ ਛੇ ਚੌਵੀ ਤੇ ਅੰਡਰ ਸੈਕਸ਼ਨ ਐਮ ਸੈਕਟਰ।
ਇਹ ਸਰ ਕ- ਕਰਦਾ ਕੀ ਜੀ ਕੰਮ?
ਅਨਫੋਰਚੂਨੇਟਲੀ ਇਹ ਇੰਡੀਅਨ ਆਰਮੀ ਦਾ ਮੌਜੂਦਾ ਹੈਗਾ ਜੀ ਜਵਾਨ ਹੈ, ਇਹਦੀ ਡਿਊਟੀ ਤੇ ਹੈ।
ਹਾਂਜੀ ਸਰ, ਇਹਦਾ ਕੋਈ ਪਿਛੋਕੜ, ਕੋਈ ਕ੍ਰਿਮੀਨਲ ਰਿਹਾ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ?
As per as per police record ਇਹੋ ਜਿਹਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸਾਨੂੰ ਨਜ਼ਰ ਨਹੀਂ ਆਇਆ, ਬਟ ਇਹ ਜਿਸ ਤਰ੍ਹਾਂ ਜਾਪਦਾ ਜਿਹਦੇ ਜਲਦੀ ਅਮੀਰ ਹੋਣ ਦੇ ਚੱਕਰ ਵਿੱਚ ਇਹ ਧੰਦੇ 'ਚ ਪੈ ਗਿਆ।
ਇਹਦੇ ਕੋਲ ਡਰੱਗ ਮਨੀ ਵੀ ਫੜੀ ਗਈ ਕੋਈ ਸਰ?
ਹਾਂ, ਥੋੜ੍ਹੀ ਇਕੱਤੀ ਇਕੱਤੀ ਸੌ ਇਕੱਤੀ ਸੌ ਨੱਬੇ ਰੁਪਏ ਦੀ ਡਰੱਗ ਮਨੀ ਨਾਲ ਬਰਾਮਦ ਹੋਇਆ।
ਸਰ, ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀ ਇਹਨੇ ਵੇਚਣੀ ਸੀ?
ਜੀ, ਅਸੀਂ ਇਸ ਨੂੰ ਅਦਾਲਤ 'ਚ ਪੇਸ਼ ਕੀਤਾ, ਰਿਮਾਂਡ ਲਿਆ, ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਆ। ਬਸ ਫਿਲਹਾਲ ਤੁਹਾਨੂੰ ਇਹ ਡਿਸਕਲੋਜ਼ ਨਹੀਂ ਕਰਾਂਗੇ। ਇਹਦੇ ਜਿਹੜੇ ਵੀ ਬੈਕਵਰਡ ਫਾਰਵਰਡ ਲਿੰਕ ਹੈਗੇ ਆ, ਅਸੀਂ ਉਹਨੂੰ ਸੰਭਾਲ ਰਹੇ ਹਾਂ।
ਸਰ, ਕੋਈ ਵੇਚਣ ਵਾਸਤੇ, ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ, ਕੋਈ ਇਹੋ ਜਿਹੀ ਕੋਈ ਚੀਜ਼ ਕੋਈ ਹੋਵੇ?
ਜੀ, ਇਹਦੀ ਜਿਹੜੀ ਬਰਾਮਦਗੀ ਹੋਈ ਹੈ ਕਾਰ ਦੀ, ਉਹ 'ਚ ਕੰਪਿਊਟਰ ਕੰਡਾ ਵੀ ਨਾਲ ਮਿਲਿਆ।
ਸਰ, ਇਹ ਨਸ਼ਾ ਕਰ ਖੁਦ ਵੀ ਕਰਦਾ ਜੀ?
ਇਹਦੇ ਬਾਅਦ ਇਹ ਜੋ ਮੈਡੀਕਲ ਕਰਾਉਂਦੇ ਦਾ ਉਹ 'ਚ ਸਪਸ਼ਟ ਹੋਏਗਾ। ਅਸੀਂ ਇਸ ਤਰ੍ਹਾਂ ਕਿਸੇ ਨੂੰ ਨਸ਼ਾ ਕਰਦਾ ਨਹੀਂ ਕਰਦਾ, ਇਹਨੂੰ ਜਸਟੀਫਾਈ ਨਹੀਂ ਕਰਾਂਗੇ।
ਸਰ, ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਪਬਲਿਕ ਜਿਹੜੀ ਸਾਡੀ ਬਿਲਕੁਲ ਹੀ ਅਪੀਲ ਹੈ ਜੀ, ਜਿਹੜਾ ਨਸ਼ਾ ਕੋਈ ਇਸ ਦਲਦਲ ਦਲਦਲ ਫਸ ਗਿਆ ਹੈ, ਕੋਈ ਪੀਣ ਵਾਲਾ ਹੈਗਾ, ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਓਪੀਟ ਸੈਂਟਰ ਹੈਗੇ ਆ, ਉੱਥੇ ਜਾ ਕੇ ਦਵਾਈ ਲਵੇ ਤੇ ਠੀਕ ਹੋਵੇ, ਜਾਂ ਸਾਡੇ ਨਾਲ ਰਾਬਤਾ ਕਾਇਮ ਕਰੇ। ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਨਸ਼ਾ ਛੱਡ ਕੇ ਤੇ ਸਮਾਜ ਦੇ ਦੀ ਮੁੱਖ ਧਾਰਾ 'ਚ ਆ ਕੇ ਆਪਣਾ ਜੀਵਨ ਬਤੀਤ ਕਰੇ। ਤੇ ਦੂਜੇ ਤਰਫ ਜੇ ਕੋਈ ਨਸ਼ਾ ਵੇਚਦਾ ਹੈ, ਉਹਦੀ ਕਮਾਈ ਖਾਂਦਾ ਹੈ, ਉਹਨੂੰ ਤਾਂ ਸਾਡੇ ਪੂਰੀ ਉਹਦੀ ਵਾਰਨਿੰਗ ਆ, ਉਹਦੇ ਵਾਸਤੇ ਜੇਲ੍ਹ ਬਣੀ ਹੈ, ਉਸ ਉਹਨੂੰ ਅਸੀਂ ਮੁਕਾਮ ਤੱਕ ਪਹੁੰਚਾਵਾਂਗੇ।